ਪਿਓਰ ਦਾ ਦੁਪੱਟਾ ਲੱਗਾ 2.5 ਮੀਟਰ ਦਾ, 2.5 ਮੀਟਰ ਦਾ ਕੱਪੜਾ, ਜਾਮ ਕਾਟਨ ਦੀ ਸ਼ਰਟ ਆ, ਜਾਮ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਰੈੱਡ ਕਲਰ ਦੀ, ਦੁਪੱਟਾ ਮਿਲੂ ਤੁਹਾਨੂੰ ਫੁੱਲ ਪਿਓਰ। 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। 2.25 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ ਆ ਜੀ, 2.5 ਮੀਟਰ ਦੀ। ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ, ਜਾਰਜੱਟ ਫੈਂਸੀ ਸੂਟ ਨੇ ਜੀ। ਇਹਨਾਂ ਸੂਟਾਂ ਉੱਪਰ ਤੁਹਾਨੂੰ ਜਰੀ ਵਰਕ ਮਿਲੂਗਾ, ਇਸ ਤਰ੍ਹਾਂ ਹੱਥੀਂ ਕੰਮ ਵੀ ਕਰਿਆ ਹੋਇਆ। ਇਹ ਸਾਰਾ ਬਹੁਤ ਸੋਹਣਾ ਕੰਮ ਕਰਿਆ ਜੀ, ਮੋਤੀ ਵਰਕ ਦਾ ਕੰਮ ਕਰਿਆ ਬਹੁਤ। 2.5 ਮੀਟਰ ਵਾਂਗੂ ਇਹਨਾਂ ਸੂਟਾਂ ਦੇ ਦੁਪੱਟੇ ਨੇ, 2.75 ਮੀਟਰ ਦੀ ਸਲਵਾਰ ਆ ਜੀ, 2.5 ਮੀਟਰ ਦੀ ਸ਼ਰਟ ਆ ਗਈ। ਇਸ ਤਰ੍ਹਾਂ ਦੇ ਦੁਪੱਟੇ ਨੇ ਪ੍ਰਿੰਟ, ਪਿਓਰ ਟੈਬੀ ਸਿਲਕ ਦੇ ਸੂਟ ਆ। ਸੂਟ ਤੁਹਾਨੂੰ ਕਈ ਮਿਲ ਜਾਣਗੇ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਬਰਬਰੀ ਸਿਲਕ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਸੇਮ ਉਸੇ ਤਰ੍ਹਾਂ ਦੀ ਤੁਹਾਨੂੰ ਸ਼ਰਟ ਮਿਲੂ ਜੀ। ਦੋ ਡਿਜ਼ਾਈਨ ਦਿਖਾਵਾਂਗੇ ਜੀ। ਆਪਣੇ ਕੋਲੇ ਪਹਿਲਾ ਡਿਜ਼ਾਈਨ ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆ। ਇਹ ਆ ਗਿਆ ਬਾਜੂ ਦਾ ਡਿਜ਼ਾਈਨ। ਬਹੁਤ ਜਾਇਜ਼ ਰੇਟ ਲੈ ਕੇ ਆਉਂਦੇ ਆ ਤੁਹਾਡੇ ਲਈ, ਬਾਕੀ ਆਪਣੀ ਵੈਰਾਈਟੀ ਬਹੁਤ ਸੋਹਣੀ ਹੁੰਦੀ ਆ। ਮੂਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਕਾਟਨ 'ਚ, ਪਲੇਨ ਸੂਟ ਲੈ ਕੇ ਆਏ ਤੁਹਾਡੇ ਲਈ ਸਿਮਰ 'ਚ। ਸਵਾਗਤ ਹੈ ਸਾਰਿਆਂ ਦਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਤੁਹਾਡੇ ਲਈ ਕੱਪੜੇ ਦੀ ਵੀਡੀਓ ਲੈ ਕੇ ਆਏ, ਬਹੁਤ ਸੋਹਣੀ ਵੈਰਾਈਟੀ ਲੈ ਕੇ ਆਏ, ਸਾਰੇ ਫੈਂਸੀ ਸੂਟ ਨੇ। ਤੁਸੀਂ ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ, ਜੋ ਵੀ ਤੁਹਾਨੂੰ ਪਸੰਦ ਆ। WhatsApp number ਆਪਣੇ ਦੋ ਨੇ, ਤੁਸੀਂ ਕਿਸੇ ਤੇ ਵੀ ਆਰਡਰ ਬੁੱਕ ਕਰ ਸਕਦੇ ਹੋਗੇ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਜਿਹੜੇ ਕਸਟਮਰ 2000 ਦੀ ਸ਼ਾਪਿੰਗ ਕਰਨਗੇ, ਉਹਨਾਂ ਨੂੰ ਆਪਾਂ ਪੰਜਾਬੀ ਜੁੱਤੀ ਫ੍ਰੀ ਦੇਵਾਂਗੇ। ਬਹੁਤ ਸੋਹਣੇ ਆਪਣੇ ਕੋਲੇ ਜੁੱਤੀਆਂ ਨੇ ਪੰਜਾਬੀ, ਤੁਸੀਂ ਸਿਲੈਕਟ ਕਰੋ, ਘਰ ਬੈਠੇ ਸੂਟ ਮੰਗਵਾ। ਵੀਡੀਓ ਸ਼ੁਰੂ ਕਰਾਂਗੇ ਆਪਾਂ ਆਲ ਓਵਰ ਸੂਟਾਂ ਤੋਂ। ਆਪਣੇ ਕੋਲੇ ਆਲ ਓਵਰ ਸੂਟ ਨੇ ਜਾਰਜੱਟ 'ਚ, ਬਹੁਤ ਸੋਹਣੀ ਜਾਰਜੱਟ ਆ, ਪਿਓਰ ਜਾਰਜੱਟ ਵਧੀਆ ਵਾਲੀ ਹੈਗੀ। ਰੇਟ ਹੈਗਾ 595, 595 ਰੇਟ ਆ ਜੀ। 3.5 ਮੀਟਰ ਦੀ ਕੱਟ ਮਿਲੂਗੀ ਤੁਹਾਨੂੰ, 1.5 ਮੀਟਰ ਪਣਾ, 1.5 ਮੀਟਰ ਪਣਾ, 3.5 ਮੀਟਰ ਦੀ ਕੱਟ। ਤੁਸੀਂ ਕਿੰਨਾ ਵੀ ਹੈਵੀ ਸੂਟ ਬਣਾ ਸਕਦੇ ਹੋ। ਤੁਹਾਨੂੰ ਕਲਰ ਦਿਖਾਉਣੇ, ਅਲੱਗ-ਅਲੱਗ ਡਿਜ਼ਾਈਨ ਨੇ ਆਪਣੇ ਕੋਲੇ, ਅਲੱਗ-ਅਲੱਗ ਕਲਰ ਨੇ। ਜਿਸ ਤਰ੍ਹਾਂ ਕਿ ਪਹਿਲਾਂ ਆਪਣੇ ਕੋਲੇ ਕਲਰ ਆ ਗਿਆ ਪੈਰਟ ਜਿਹਾ ਕਲਰ, ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋ ਜੀ। ਪ੍ਰਿੰਟ ਸੂਟ ਨੇ ਆਪਣੇ ਕੋਲੇ ਬਿਨਾਂ ਦੁਪੱਟੇ ਤੋਂ। 595 ਰੇਟ ਆ, ਜਾਰਜੱਟ ਦੇ ਸੂਟ ਆ ਪ੍ਰਿੰਟ। ਤੁਸੀਂ ਇਹਨਾਂ ਉੱਪਰ ਕੱਟ ਵਰਕ ਵੀ ਕਰਵਾ ਸਕਦੇ ਹੋ, ਕੋਈ ਵੀ ਲੈਸ ਲਾ ਕੇ ਵੀ ਡਿਜ਼ਾਈਨ ਬਣਾ ਸਕਦੇ ਹੋਗੇ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਸਾਰੇ ਕਲਰ ਹੀ ਸੋਹਣੇ ਨੇ। 3.5 ਮੀਟਰ ਦੀ ਕੱਟ ਆ ਗਈ, 1.5 ਮੀਟਰ ਪਣਾ ਇਹਨਾਂ ਸੂਟਾਂ ਦਾ। ਜੋ ਵੀ ਇਹਨਾਂ ਚੋਂ ਕਲਰ ਪਸੰਦ ਆ, ਆਪਣੇ WhatsApp number ਦੋ ਨੇ, ਤੁਸੀਂ ਕਿਸੇ ਤੇ ਵੀ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕਲਰ ਬਹੁਤ ਜ਼ਿਆਦਾ ਨੇ ਇਸ ਡਿਜ਼ਾਈਨ ਵਿੱਚ। ਇਹ ਵੀ ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਜੋ ਵੀ ਇਹਨਾਂ ਵਿੱਚੋਂ ਡਿਜ਼ਾਈਨ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋਗੇ। ਇਹ ਸਾਰੇ ਆਪਣੇ ਕੋਲੇ ਜਾਰਜੱਟ 'ਚ ਕਲਰ ਨੇ ਜੀ। ਇਹ ਕਲਰ ਵੀ ਆਪਣੇ ਕੋਲੇ ਜਾਰਜੱਟ 'ਚ, 3.5 ਮੀਟਰ ਦੀ ਕੱਟ, 595 ਰੇਟ ਆ ਇਹਨਾਂ ਸੂਟਾਂ ਦਾ।
ਪਲੇਨ ਸੂਟ ਲੈ ਕੇ ਆਏ ਤੁਹਾਡੇ ਲਈ ਸਿਮਰ 'ਚ, ਸਿਮਰ ਦੇ ਪਲੇਨ ਸੂਟ ਲੈ ਕੇ ਆਏ। ਤੁਸੀਂ ਇਹਨਾਂ ਉੱਪਰ ਵਰਕ ਵੀ ਕਰ ਸਕਦੇ ਹੋ, ਕਿਉਂਕਿ ਵਰਕ ਦਾ ਬਹੁਤ ਜ਼ਿਆਦਾ ਟ੍ਰੈਂਡ ਹੈਗਾ। ਵਰਕ ਲਈ ਤੁਸੀਂ ਖਰੀਦ ਸਕਦੇ ਹੋ। 650 ਦਾ ਸੂਟ ਆ ਜੀ, 5 ਮੀਟਰ ਦੀ ਕੱਟ ਆ, ਕਲਰ ਬਹੁਤ ਜ਼ਿਆਦਾ ਨੇ। ਇਹ ਆਪਣੇ ਕੋਲੇ ਬਰਾਊਨ ਕਲਰ ਆ ਗਿਆ ਜੀ, 650 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ, ਘਰ ਬੈਠੇ ਮੰਗਵਾ ਸਕਦੇ ਹੋ ਜੋ ਵੀ ਤੁਹਾਨੂੰ ਸੂਟ ਪਸੰਦ ਆ। ਮਹਿਰੂਨ ਕਲਰ ਆ ਗਿਆ ਜੀ। ਕਲਰ ਬਹੁਤ ਜ਼ਿਆਦਾ ਨੇ ਆਪਣੇ ਕੋਲੇ ਸਿਮਰ ਦੇ ਵਿੱਚ। ਸਿਮਰ ਦਾ ਕੱਪੜਾ ਕਦੇ ਵੀ ਖਰਾਬ ਨਹੀਂ ਹੁੰਦਾ, ਦੇਖੋ ਨਾ ਹੀ ਤਾਂ ਸ਼ਰਿੰਕ ਹੁੰਦਾ, ਨਾ ਹੀ ਇਹਦਾ ਕਲਰ ਖਰਾਬ ਹੁੰਦਾ। ਇਹ ਹੈਗਾ ਆਪਣੇ ਕੋਲੇ ਦੇਖੋ ਪਿੰਕ ਕਲਰ ਬਹੁਤ ਸੋਹਣਾ, baby pink colour, peacock shade colour। ਇਹਨਾਂ 'ਚ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਵਰਕ ਲਈ ਸੂਟ ਲੈ ਸਕਦੇ ਹੋਗੇ। ਇਹ ਆਪਣੇ ਕੋਲ ਸਾਰੇ ਡਿਜ਼ਾਈਨ ਨੇ। ਬਲੈਕ ਕਲਰ ਆ ਗਿਆ ਜੀ, 650 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ। ਇਹ ਹੈਗਾ ਆਪਣੇ ਕੋਲੇ ਵਾਈਟ ਕਲਰ। ਕਲਰ ਸਾਰੇ ਸੋਹਣੇ ਨੇ। ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਚਾਹੇ ਸੂਟ ਬਣਾਓ, ਚਾਹੇ ਫਰਾਕ ਬਣਾਓ, ਕੁਝ ਵੀ ਬਣਾ ਸਕਦੇ ਹੋਗੇ। ਮਸਟਰਡ ਕਲਰ ਆ ਗਿਆ ਜੀ। ਇਹ ਆਪਣੇ ਕੋਲੇ ਸਾਰੇ ਸਿਮਰ ਦੇ ਸੂਟ ਆ। ਇਹ ਹੈਗਾ ਆਪਣੇ ਕੋਲੇ ਔਰੇਂਜ ਕਲਰ, 650 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। ਕੱਪੜੇ ਦੀ ਕੁਆਲਿਟੀ ਬਹੁਤ ਵਧੀਆ, ਬਹੁਤ ਸੋਹਣੀ ਕੁਆਲਿਟੀ ਹੈ ਜੀ ਕੱਪੜੇ ਦੀ। ਇਹ ਆ ਗਈ ਆਪਣੇ ਕੋਲੇ ਵਾਈਨ ਸ਼ੇਡ। ਸਾਰੇ ਡਾਰਕ ਕਲਰ ਨੇ, ਸਿਲੈਕਟ ਕਰ ਸਕਦੇ ਹੋ ਜੀ। ਤਾਂਬਾ ਕਲਰ ਆ ਗਿਆ ਜੀ, ਰਸਟ ਕਲਰ, ਇਹ ਸਾਰੇ ਕਲਰ ਨੇ ਆਪਣੇ ਕੋਲ ਇਸ ਡਿਜ਼ਾਈਨ ਵਿੱਚ। ਸਿਮਰ ਦੇ ਵਿੱਚ 650 ਰੇਟ ਹੈ ਜੀ। ਦੁਪੱਟੇ ਨਾਲ ਸੂਟ ਦਿਖਾਵਾਂਗੇ ਹੁਣ ਤੁਹਾਨੂੰ, ਸਾਰੇ ਮੈਚਿੰਗ ਸੂਟ ਵੀ ਦਿਖਾਵਾਂਗੇ, ਆਲ ਓਵਰ ਸੂਟ, ਸਾਰੇ ਤਰ੍ਹਾਂ ਦੀ ਵੈਰਾਈਟੀ ਹੈ ਜੀ। ਜਿਸ ਤਰ੍ਹਾਂ ਕਿ ਆਪਣੇ ਕੋਲੇ ਇਹ ਆਪਣੇ ਕੋਲੇ ਸਿਮਰ 'ਚ ਮੈਚਿੰਗ ਸੂਟ ਆ ਜੀ। ਇਸ ਤਰ੍ਹਾਂ ਦਾ ਸੂਟ ਬਣ ਕੇ ਤਿਆਰ ਹੋਊਗਾ। ਤੁਸੀਂ ਪਲਾਜੋ ਨਾਲ ਵੀ ਬਣਾ ਸਕਦੇ ਹੋ, ਸਲਵਾਰ ਨਾਲ ਵੀ। ਸਿਮਰ ਦੇ ਵਿੱਚ ਸ਼ਰਟ ਹੈ ਜੀ, ਕਾਟਨ ਦੀ ਬਾਟਮ ਲੱਗੀ ਹੋਈ ਆ, ਪੰਜਾਬੀ ਕਾਟਨ ਦੀ ਬਾਟਮ ਲੱਗੀ ਹੋਈ, ਮਸਲੀਨ ਦਾ ਦੁਪੱਟਾ ਜੀ ਇਸ ਨਾਲ। ਬਹੁਤ ਸੋਹਣੀ ਕੁਆਲਿਟੀ ਹੈਗੀ, ਕਲਰ ਵੀ ਬਹੁਤ ਸੋਹਣਾ, ਡਿਜ਼ਾਈਨ ਵੀ ਬਹੁਤ ਸੋਹਣਾ, ਤੁਸੀਂ ਸਿਲੈਕਟ ਕਰ ਸਕਦੇ ਹੋ। ਦੁਪੱਟੇ ਦੇ ਦੇਖੋ ਤੁਸੀਂ ਕਿੰਨਾ ਸੋਹਣਾ ਡਿਜ਼ਾਈਨ ਬਣਿਆ ਹੋਇਆ। 850 ਰੇਟ ਹੈ, 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ। 2.25 ਮੀਟਰ ਦਾ ਦੁਪੱਟਾ, 2.5 ਮੀਟਰ ਦੀ ਸ਼ਰਟ ਆ ਜੀ, 2.5 ਮੀਟਰ ਦੀ ਬਾਟਮ ਆ। ਚਾਰ ਕਲਰ ਨੇ ਆਪਣੇ ਕੋਲੇ। ਇਹ ਨੇਵੀ ਬਲੂ ਕਲਰ ਆ ਗਿਆ ਜੀ, 850 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ। ਇਹ ਹੈਗਾ ਆਪਣੇ ਕੋਲੇ ਗ੍ਰੀਨ ਕਲਰ, ਗ੍ਰੀਨ ਮੂੰਗੀਆ ਕਲਰ ਆ। ਕਲਰ ਸਾਰੇ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸਿਮਰ ਚ ਕੱਪੜਾ ਸ਼ਾਈਨਿੰਗ ਵਾਲਾ, ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ, ਬਿਨਾਂ ਲਾਈਨਿੰਗ ਤੋਂ ਸੂਟ ਬਣਨਗੇ ਜੀ ਇਹ ਜੋ ਤੁਹਾਨੂੰ ਹੁਣ ਦਿਖਾ ਰਹੇ ਆ। ਇਹ ਹੈਗਾ ਆਪਣੇ ਕੋਲੇ ਮਹਿਰੂਨ ਜਿਹਾ ਕਲਰ। ਕਲਰ ਬਹੁਤ ਸੋਹਣੇ ਨੇ, ਸਾਰੇ ਕਲਰ ਬਹੁਤ ਸੋਹਣੇ ਨੇ। ਜੋ ਵੀ ਤੁਹਾਨੂੰ ਪਸੰਦ ਆ, ਚਾਰ ਕਲਰ ਨੇ, ਸਿਲੈਕਟ ਕਰ ਸਕਦੇ ਹੋਗੇ, ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਜੀ। ਬਲੈਕ ਕਲਰ ਆ ਗਿਆ, 850 ਰੇਟ। ਦੁਪੱਟੇ ਸਾਰਿਆਂ ਦੇ ਇੱਕ ਤਰ੍ਹਾਂ ਦੇ ਨੇ, ਜਿਸ ਤਰ੍ਹਾਂ ਕਿ ਤੁਹਾਨੂੰ ਪਹਿਲਾ ਡਿਜ਼ਾਈਨ ਦਿਖਾਇਆ, 2.25 ਮੀਟਰ ਦੇ ਇਸ ਤਰ੍ਹਾਂ ਦੇ ਦੁਪੱਟੇ ਨੇ ਜੀ।
ਮੂਰੀ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਕਾਟਨ 'ਚ। ਕਾਟਨ ਦੀ ਸ਼ਰਟ ਹੈ ਜੀ, ਕਾਟਨ ਦੀ ਬਾਟਮ ਆ, ਬਾਟਮ ਉੱਪਰ ਵਰਕ ਬਹੁਤ ਸੋਹਣਾ ਕਰਿਆ ਹੋਇਆ, ਕੋਟੇ ਡੋਰੀਏ ਦਾ ਦੁਪੱਟਾ ਨਾਲ। ਇਹ ਦੇਖੋ ਤੁਸੀਂ, ਬਹੁਤ ਸੋਹਣਾ ਡਿਜ਼ਾਈਨ, ਡਾਈ ਬਹੁਤ ਸੋਹਣੀ ਹੋਈ ਹੈ ਇਹਨਾਂ ਦੁਪੱਟਿਆਂ ਦੀ। 2.25 ਮੀਟਰ ਦੇ ਦੁਪੱਟੇ ਨੇ ਜੀ। ਇਸ ਤਰ੍ਹਾਂ ਦੇ ਸੂਟ ਬਣ ਕੇ ਤਿਆਰ ਹੋਣਗੇ। ਬਹੁਤ ਸੋਹਣੀ ਵੈਰਾਈਟੀ ਹੈਗੀ। 1.5 ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ ਵੱਡੇ ਪਣੇ ਦੀ, 2.5 ਮੀਟਰ ਦੀ ਬਾਟਮ ਆ ਜੀ, 1.5 ਮੀਟਰ ਦੀ ਸ਼ਰਟ ਆ, 2.25 ਮੀਟਰ ਦਾ ਦੁਪੱਟਾ, 795 ਰੇਟ ਆ। ਦੋ ਡਿਜ਼ਾਈਨ ਨੇ ਆਪਣੇ ਕੋਲੇ। ਇਹ ਹੈਗਾ ਦੂਸਰਾ ਡਿਜ਼ਾਈਨ, ਤੁਸੀਂ ਸਿਲੈਕਟ ਕਰ ਸਕਦੇ ਹੋ ਜੀ। ਬਹੁਤ ਸੋਹਣੀ ਵੈਰਾਈਟੀ ਆ, ਕਾਟਨ ਦੇ ਸੂਟ ਨੇ, ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ। 795 ਰੇਟ ਆ ਇਹਨਾਂ ਸੂਟਾਂ ਦਾ। ਆਲ ਓਵਰ ਸੂਟ ਲੈ ਕੇ ਤੁਹਾਡੇ ਲਈ ਮਸਲੀਨ ਸਿਲਕ 'ਚ। ਮਸਲੀਨ ਸਿਲਕ ਦੇ ਸੂਟ ਨੇ, ਬਲੌਕ ਪ੍ਰਿੰਟ ਬਣਿਆ ਹੋਇਆ, ਇਹਨਾਂ ਉੱਪਰ ਤੁਹਾਨੂੰ ਆਰੀ ਵਰਕ ਵੀ ਮਿਲੂਗਾ। ਬਹੁਤ ਸੋਹਣਾ ਡਿਜ਼ਾਈਨ ਆ, ਡਿਜ਼ਾਈਨ ਬਹੁਤ ਸੋਹਣਾ ਬਣਿਆ ਹੋਇਆ ਹੈਗਾ। ਤੁਹਾਨੂੰ ਡਿਜ਼ਾਈਨ ਦੋ ਦਿਖਾਵਾਂਗੇ, ਦੋ ਡਿਜ਼ਾਈਨ ਦਿਖਾਵਾਂਗੇ ਜੀ। ਆਪਣੇ ਕੋਲੇ ਪਹਿਲਾ ਡਿਜ਼ਾਈਨ ਆ, ਆਲ ਓਵਰ ਸੂਟ ਆ, 5 ਮੀਟਰ ਦੀ ਕੱਟ ਆ। ਇਹ ਆ ਗਿਆ ਬਾਜੂ ਦਾ ਡਿਜ਼ਾਈਨ, ਬਾਜੂ ਦਾ ਡਿਜ਼ਾਈਨ ਆ ਗਿਆ ਜੀ। ਦੁਪੱਟੇ ਵੀ ਮਸਲੀਨ ਦੇ ਇਹਨਾਂ ਸੂਟਾਂ ਨਾਲ। ਰੇਟ ਹੈਗਾ 850। ਬਹੁਤ ਜਾਇਜ਼ ਰੇਟ ਲੈ ਕੇ ਆਉਂਦੇ ਹਾਂ ਤੁਹਾਡੇ ਲਈ। ਬਾਕੀ ਆਪਣੀ ਵੈਰਾਈਟੀ ਬਹੁਤ ਸੋਹਣੀ ਹੁੰਦੀ ਆ, ਕੱਪੜਾ ਬਹੁਤ ਵਧੀਆ ਹੁੰਦਾ ਜੀ, ਸਾਰਿਆਂ ਦੇ ਪਸੰਦ ਵੀ ਆ ਰਹੇ ਨੇ। ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ। ਕਲਰ ਸਾਰੇ ਬਹੁਤ ਸੋਹਣੇ ਨੇ। ਆਪਣੇ ਕੋਲੇ ਪਹਿਲਾ ਕਲਰ ਆ ਗਿਆ ਜੀ। ਇਹ ਆ ਗਿਆ ਆਪਣੇ ਕੋਲੇ ਲਵੈਂਡਰ ਕਲਰ। 850 ਰੇਟ ਆ। ਆਲ ਓਵਰ ਸੂਟ ਨੇ, ਲੈਂਥ ਤੁਸੀਂ ਕਿੰਨੀ ਵੀ ਬਣਾ ਸਕਦੇ ਹੋ। ਜੋ ਡਿਜ਼ਾਈਨ ਬਣਿਆ ਹੋਇਆ ਹੈਗਾ 42, 43, 44 ਇੰਚ, ਇਸ ਤਰ੍ਹਾਂ ਦੇ ਡਿਜ਼ਾਈਨ ਨੇ ਜੀ। ਆਲ ਓਵਰ ਸੂਟ ਨੇ ਆਪਣੇ ਕੋਲੇ, 850 ਰੇਟ ਹੈ ਇਹਨਾਂ ਸੂਟਾਂ ਦਾ। ਇਹ ਸਾਰਾ ਬਲੌਕ ਪ੍ਰਿੰਟ ਬਣਿਆ ਹੋਇਆ, ਤੁਹਾਨੂੰ ਆਰੀ ਵਰਕ ਵੀ ਮਿਲੂਗਾ, ਬਲੌਕ ਪ੍ਰਿੰਟ ਵੀ ਮਿਲੂਗਾ। ਮਸਲੀਨ ਦੇ ਸੂਟ ਆ, ਮਸਲੀਨ ਦੇ ਦੁਪੱਟੇ ਨੇ। ਦੁਪੱਟੇ ਬਹੁਤ ਸੋਹਣੇ ਨੇ ਇਹਨਾਂ ਸੂਟਾਂ ਨਾਲ, ਮੁਲਾਇਮ ਦੁਪੱਟੇ ਨੇ ਜੀ। ਲੈਸ ਲਾ ਕੇ ਤੁਸੀਂ ਹੋਰ ਵੀ ਸ਼ਾਈਨਿੰਗ ਬਹੁਤ ਸੋਹਣੀ ਗ੍ਰੇ ਸੂਟ ਦੀ ਬਣਾ ਸਕਦੇ ਹੋਗੇ। ਪਿੰਕ ਕਲਰ ਆ ਗਿਆ ਜੀ ਆਪਣੇ ਕੋਲੇ। ਇਹ ਚਾਰ ਕਲਰ ਹੈਗੇ ਨੇ ਆਪਣੇ ਕੋਲੇ ਇਸ ਡਿਜ਼ਾਈਨ ਵਿੱਚ, ਦੋ ਡਿਜ਼ਾਈਨ ਨੇ। ਇਹ ਪਹਿਲਾ ਡਿਜ਼ਾਈਨ ਆ ਗਿਆ ਆਪਣੇ ਕੋਲੇ, 850 ਰੇਟ ਹੈ ਜੀ। ਇਹ ਹੈ ਆਪਣੇ ਕੋਲੇ ਦੂਸਰਾ ਡਿਜ਼ਾਈਨ। ਇਹਨਾਂ 'ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰੋ ਜੀ। ਇਸ ਉੱਪਰ ਵੀ ਤੁਹਾਨੂੰ ਆਰੀ ਵਰਕ ਮਿਲੂਗਾ, ਬਲੌਕ ਪ੍ਰਿੰਟ ਮਿਲੂਗਾ। ਮਸਲੀਨ ਸਿਲਕ ਦੇ ਸੂਟ ਨੇ, ਲਾਈਨਿੰਗ ਲਾ ਕੇ ਸੂਟ ਤਿਆਰ ਹੋਊ ਜੀ। ਮਸਲੀਨ ਦੇ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਦੁਪੱਟੇ ਦਾ ਡਿਜ਼ਾਈਨ ਆ ਗਿਆ। ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਹਾਂ ਬਾਜੂ ਦਾ ਡਿਜ਼ਾਈਨ। ਇਹ ਹੈਗਾ ਬਾਜੂ ਦਾ ਡਿਜ਼ਾਈਨ। ਇਹ ਸਾਰੇ ਡਿਜ਼ਾਈਨ ਨੇ, ਕਲਰ ਬਹੁਤ ਸੋਹਣੇ ਨੇ, ਸੇਮ ਕਲਰ ਨੇ, ਸਿਰਫ ਡਿਜ਼ਾਈਨ ਦਾ ਚੇਂਜ ਆ ਜੀ। ਦੋ ਡਿਜ਼ਾਈਨ ਨੇ ਆਪਣੇ ਕੋਲ ਇਸ ਵਿੱਚ, ਇਹਨਾਂ ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ।
ਪਿੰਕ ਕਲਰ। ਇਹ ਸਾਰੇ ਕਲਰ ਨੇ, 850 ਰੇਟ ਹੈ ਜੀ ਇਹਨਾਂ ਸੂਟਾਂ ਦਾ। ਵਾਈਟ ਦੁਪੱਟੇ ਲੈ ਕੇ ਆਏ ਤੁਹਾਡੇ ਲਈ, ਤੁਸੀਂ ਡਾਈ ਵੀ ਕਰਵਾ ਸਕਦੇ ਹੋਗੇ। ਦੋ ਤਰ੍ਹਾਂ ਦੇ ਦੁਪੱਟੇ ਨੇ, ਜਿਸ ਤਰ੍ਹਾਂ ਕਿ ਕਈ ਆਪਣੇ ਕੋਲੇ ਹੈਗਾ ਵਰਕ ਵਾਲਾ, ਵਰਕ ਵਾਲੇ ਦੁਪੱਟੇ ਨੇ ਜੀ। ਇਹ ਆਪਣੇ ਕੋਲੇ ਕਾਟਨ 'ਚ ਹੈ, ਫੁੱਲ ਵੈਲ, ਬਹੁਤ ਸੋਹਣੇ ਕੱਪੜਾ, ਬਹੁਤ ਸੋਹਣਾ ਜੀ, ਡਿਜ਼ਾਈਨ ਵੀ ਬਹੁਤ ਸੋਹਣਾ, ਵਰਕ ਕਰਿਆ ਹੋਇਆ। ਜੇਕਰ ਸਾਡੀਆਂ ਬੀਬੀਆਂ ਨੇ ਲੈਣਾ, ਉਹ ਵਾਈਟ ਵੀ ਲੈ ਸਕਦੀਆਂ ਨੇ। ਜੇਕਰ ਤੁਸੀਂ ਡਾਈ ਕਰਵਾਉਣਾ ਚਾਹੁੰਦੇ ਹੋ, ਡਾਈ ਵੀ ਕਰਵਾ ਸਕਦੇ ਹੋ। 2.25 ਮੀਟਰ ਦੇ ਦੁਪੱਟੇ ਨੇ ਜੀ, ਮਲਮਲ ਦੇ, ਮਲਮਲ ਦੇ ਬਹੁਤ ਸੋਹਣੀ ਕੁਆਲਿਟੀ ਹੈਗੀ। 450 ਰੇਟ, 450 ਰੇਟ ਹੈ ਜੀ। ਇਹ ਆਪਣੇ ਕੋਲੇ ਹੈਗਾ ਮਸਲੀਨ 'ਚ, ਇਹ ਮਸਲੀਨ 'ਚ ਨੇ ਜੀ ਪਲੇਨ, ਕਿਸੇ ਵੀ ਸੂਟ ਨਾਲ ਤੁਸੀਂ ਡਾਈ ਕਰਵਾ ਸਕਦੇ ਹੋਗੇ। 450 ਪ੍ਰਾਈਜ਼ ਆ। ਬਾਕੀ ਸਾਡੇ ਕੋਲੋਂ ਤੁਹਾਨੂੰ ਪਿਓਰ ਦੇ ਦੁਪੱਟੇ ਵੀ ਮਿਲ ਜਾਣਗੇ, ਚਨੂਨ ਦੇ, ਸਾਰੇ ਤਰ੍ਹਾਂ ਦੇ ਹੁੰਦੇ ਨੇ, ਤੁਸੀਂ ਕੋਈ ਵੀ ਸਿਲੈਕਟ ਕਰ ਸਕਦੇ ਹੋ ਜੀ। ਇਹ ਆਪਣੇ ਕੋਲੇ ਦੋ ਵੈਰਾਈਟੀਆਂ ਨੇ। ਹਾਂਜੀ, ਜੋ ਤੁਹਾਨੂੰ ਅਸੀਂ ਹੁਣ ਦਿਖਾ ਰਹੇ ਹਾਂ ਡਿਜ਼ਾਈਨ, ਇਹ ਆਪਣੇ ਕੋਲੇ ਆਲ ਓਵਰ ਸੂਟ ਆ, ਆਲ ਓਵਰ ਸੂਟ ਆ ਜੀ, ਚੋਕਲੇਟ ਕੱਪੜਾ। ਇਸ ਹੇਠਾਂ ਤੁਸੀਂ ਲਾਈਨਿੰਗ ਲਾਓ ਚਾਹੇ ਨਾ ਲਾਓ, ਕਿਉਂਕਿ ਵੈਸੇ ਮਸਲੀਨ ਟਾਈਪ ਹੁੰਦਾ ਜੀ, ਲਾਈਨਿੰਗ ਲਾ ਕੇ ਗਰੇਸ ਵਧੀਆ ਬਣ ਜਾਂਦੀ ਹੈ ਸੂਟਾਂ ਦੀ। ਮਸਲੀਨ ਦੇ ਨਾਲ ਦੁਪੱਟੇ ਨੇ ਇਸ ਤਰ੍ਹਾਂ ਦੇ, ਮਸਲੀਨ ਦੇ ਦੁਪੱਟੇ ਨੇ, ਬਹੁਤ ਸੋਹਣੀ ਵੈਰਾਈਟੀ ਹੈ ਜੀ। ਆਲ ਓਵਰ ਸੂਟ ਆ, 5 ਮੀਟਰ ਦਾ, 2.25 ਮੀਟਰ ਦੇ ਦੁਪੱਟੇ ਨੇ। ਦੁਪੱਟੇ ਇਹਨਾਂ ਦੇ 2.5 ਮੀਟਰ ਵਾਂਗੂ ਪਏ ਨੇ, 950 ਰੇਟ। ਇਹਨਾਂ ਉੱਪਰ ਤੁਹਾਨੂੰ ਜਰੀ ਵਰਕ ਮਿਲੂ, ਜਰੀ ਵਰਕ ਮਿਲੂ, ਬਹੁਤ ਸੋਹਣਾ ਕੰਮ ਹੋਇਆ ਹੈ ਜੀ। ਡਿਜ਼ਾਈਨ ਦੋ ਦਿਖਾਵਾਂਗੇ ਤੁਹਾਨੂੰ, ਕਲਰ ਸੇਮ ਹੋਣਗੇ, ਡਿਜ਼ਾਈਨ ਅਲੱਗ-ਅਲੱਗ ਨੇ ਆਪਣੇ ਕੋਲੇ। 950 ਰੇਟ ਹੈ ਜੀ ਇਹਨਾਂ ਸੂਟਾਂ ਦਾ। ਬਹੁਤ ਵਧੀਆ ਵੈਰਾਈਟੀ ਆ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਲਾਈਨਿੰਗ ਲਾ ਕੇ, ਲਾਉਣ ਲਾ ਕੇ ਤੁਸੀਂ ਹੋਰ ਵੀ ਇਸ ਸੂਟ ਦੀ ਗਰੇਸ ਬਣਾ ਸਕਦੇ ਹੋ। ਇਸ ਤਰ੍ਹਾਂ ਦੇ ਆਪਣੇ ਕੋਲੇ ਡਿਜ਼ਾਈਨ ਨੇ ਜੀ। ਜੋ ਦੁਪੱਟੇ ਨੇ ਲਾਈਨਦਾਰ ਨੇ, ਦੇਖੋ ਤੁਸੀਂ ਦੁਪੱਟੇ ਕਿੰਨੇ ਸੋਹਣੇ ਨੇ ਇਹਨਾਂ ਸੂਟਾਂ ਨਾਲ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, 950 ਰੇਟ ਆ। ਕਲਰ ਤੁਸੀਂ ਸਿਲੈਕਟ ਕਰ ਸਕਦੇ ਹੋ। ਇਹ ਆਪਣੇ ਕੋਲੇ ਲਾਈਟ ਵਾਈਨ ਜੀ ਸ਼ੇਡ, ਕਲਰ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ, ਜਰੀ ਵਰਕ ਮਿਲੂ ਤੁਹਾਨੂੰ ਇਹਨਾਂ ਸੂਟਾਂ ਉੱਪਰ। 950 ਰੇਟ ਹੈ ਇਹਨਾਂ ਸੂਟਾਂ ਦਾ ਜੀ। ਇਹ ਹੈਗਾ ਆਪਣੇ ਕੋਲੇ ਮਹਿੰਦੀ ਕਲਰ। ਸਾਰੇ ਨਵੇਂ ਕਲਰ ਨੇ, ਡਿਜ਼ਾਈਨ ਵੀ ਵਧੀਆ, ਬਾਕੀ ਕੱਪੜਾ ਵੀ ਬਹੁਤ ਸੋਹਣਾ, ਕੱਪੜਾ ਬਿਲਕੁਲ ਖਰਾਬ ਨਹੀਂ ਹੁੰਦਾ ਹੈਗਾ। 950 ਰੇਟ ਆ ਜੀ, ਤੁਸੀਂ ਪਾਰਟੀ ਵੇਅਰ ਸੂਟ ਬਣਾ ਸਕਦੇ ਹੋ। ਇਹ ਹੈਗਾ ਆਪਣੇ ਕੋਲੇ ਦੂਸਰਾ ਡਿਜ਼ਾਈਨ। ਡਿਜ਼ਾਈਨ ਦੇਖ ਲਓ ਤੁਸੀਂ ਘੇਰੇ ਦਾ। ਪਹਿਲਾਂ ਤੁਹਾਨੂੰ ਅਸੀਂ ਡਿਜ਼ਾਈਨ ਦਿਖਾ, ਕਲਰ ਸੇਮ ਮਿਲਣਗੇ ਤੁਹਾਨੂੰ। 950 ਰੇਟ ਆ ਜੀ। ਚੋਕਲੇਟ ਕੱਪੜਾ, ਬਹੁਤ ਵਧੀਆ ਵੈਰਾਈਟੀ ਹੁੰਦੀ ਹੈਗੀ। ਨਾਲ ਲਾਈਨਦਾਰ ਦੁਪੱਟੇ ਨੇ, ਲਾਈਨਦਾਰ ਦੁਪੱਟੇ ਨੇ ਇਹਨਾਂ ਸੂਟਾਂ ਨਾਲ। ਕੱਟ ਵਰਕ ਦਾ ਡਿਜ਼ਾਈਨ ਬਣਿਆ ਹੋਇਆ ਬਹੁਤ ਸੋਹਣਾ, ਇਸ ਤਰ੍ਹਾਂ ਦਾ ਡਿਜ਼ਾਈਨ ਹੈ। ਇਹ ਸਾਰਾ ਵਰਕ ਹੋਇਆ ਹੋਇਆ ਸੂਟਾਂ ਉੱਪਰ।
ਕਲਰ ਸੇਮ ਨੇ, ਜੋ ਤੁਹਾਨੂੰ ਅਸੀਂ ਪਹਿਲਾਂ ਕਲਰ ਦਿਖਾਏ ਨੇ ਸੇਮ ਕਲਰ ਨੇ, ਸਿਰਫ ਜੋ ਕਢਾਈ ਦਾ ਵਰਕ ਆ ਉਸ ਦਾ ਚੇਂਜ ਹੈ ਜੀ। ਇਹ ਸਾਰੇ ਡਿਜ਼ਾਈਨ ਨੇ ਆਪਣੇ ਕੋਲੇ ਚੋਕਲੇਟ ਵਿੱਚ, 950 ਰੇਟ। ਪੈਚ ਵਰਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਮਸਲੀਨ 'ਚ। ਮਸਲੀਨ ਸਿਲਕ ਦਾ ਆਲ ਓਵਰ ਸੂਟ ਆ ਜੀ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਵਰਕ ਦੇਖੋ, ਇਹ ਸਾਰਾ ਪੈਚ ਵਰਕ ਬਣਿਆ ਹੈ ਜੀ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ ਨੇ। ਇਹਨਾਂ ਸੂਟਾਂ ਦਾ ਰੇਟ ਹੈਗਾ 1150, 1150 ਰੇਟ ਹੈ ਜੀ ਇਹਨਾਂ ਸੂਟਾਂ ਨਾਲ। ਇਹਨਾਂ ਨਾਲ ਵੀ ਤੁਹਾਨੂੰ ਇਸ ਤਰ੍ਹਾਂ ਲਾਈਨਦਾਰ ਦੁਪੱਟੇ ਮਿਲਣਗੇ, ਵਰਕ ਵੀ ਮਿਲੂਗਾ ਦੁਪੱਟਿਆਂ ਉੱਪਰ। ਇਹ ਸਾਰੇ ਪਾਰਟੀ ਵੇਅਰ ਸੂਟ ਨੇ, ਫੈਂਸੀ ਸੂਟ ਆ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ ਜੀ। ਕਲਰ ਵੀ ਸਾਰੇ ਵਧੀਆ ਨੇ, ਬਹੁਤ ਸੋਹਣੇ ਕਲਰ ਨੇ ਇਹਨਾਂ ਸੂਟਾਂ ਦੇ। ਇਹ ਹੈਗਾ ਆਪਣੇ ਕੋਲ ਮਹਿੰਦੀ ਕਲਰ। ਸਾਰੇ ਡਾਰਕ ਕਲਰ ਨੇ ਜੀ ਇਸ ਡਿਜ਼ਾਈਨ ਵਿੱਚ, ਸਾਰੇ ਡਾਰਕ ਕਲਰ ਨੇ। ਜੋ ਵੀ ਕਲਰ ਪਸੰਦ ਆ ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਹੈਗੇ ਆਪਣੇ ਕੋਲੇ ਤਾਂਬਾ ਸ਼ੇਡ। ਪਹਿਲਾਂ ਤੁਹਾਨੂੰ ਮਹਿਰੂਨ ਜੀ ਟਾਈਪ ਦਿਖਾਇਆ ਸੀ ਇੱਕ ਕਲਰ, ਇਹ ਆਪਣੇ ਕੋਲੇ ਤਾਂਬਾ ਸ਼ੇਡ ਆ। ਕਲਰ ਸਾਰੇ ਸੋਹਣੇ ਨੇ। 1150 ਰੇਟ ਇਹਨਾਂ ਸੂਟਾਂ ਦਾ, ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਬਰਬਰੀ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਬਹੁਤ ਸੋਹਣੇ, ਬਹੁਤ ਵਧੀਆ ਵੈਰਾਈਟੀ ਹੈਗੀ। ਸ਼ਾਈਨਿੰਗ ਬਹੁਤ ਜ਼ਿਆਦਾ ਹੈ ਇਸ ਕੱਪੜੇ ਵਿੱਚ। ਇਸ ਡਿਜ਼ਾਈਨ ਵਿੱਚ ਤੁਹਾਨੂੰ ਸੋਲੋ ਕਲਰ ਹੀ ਆਪਣੇ ਕੋਲ ਇੱਕੋ ਹੀ ਡਿਜ਼ਾਈਨ ਆ ਜੀ। ਸੂਟ ਤੁਹਾਨੂੰ ਕਈ ਮਿਲ ਜਾਣਗੇ। ਦੁਪੱਟੇ ਦੇਖੋ ਤੁਸੀਂ ਕਿੰਨੇ ਸੋਹਣੇ ਨੇ। ਬਰਬਰੀ ਸਿਲਕ ਦਾ ਹੀ ਤੁਹਾਨੂੰ ਦੁਪੱਟਾ ਮਿਲੂਗਾ, ਸੇਮ ਉਸੇ ਤਰ੍ਹਾਂ ਦੀ ਤੁਹਾਨੂੰ ਸ਼ਰਟ ਮਿਲੂ ਜੀ। ਜੋ ਬਾਟਮ ਲੱਗੀ ਹੋਈ ਹੈ ਮਸਲੀਨ ਦੀ, 4 ਮੀਟਰ ਦੀ ਬਾਟਮ ਲੱਗੀ ਹੈ। ਜੇਕਰ ਤੁਸੀਂ ਸਟ੍ਰੇਟ ਸਲਵਾਰ ਬਣਾਉਣੀ ਹੈ 2 ਮੀਟਰ ਦੀ, ਤੁਸੀਂ ਲਾਈਨਿੰਗ ਸ਼ਰਟ ਹੇਠ ਇਸੇ ਵਿੱਚੋਂ ਹੀ ਲਾ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਬਹੁਤ ਵਧੀਆ ਡਿਜ਼ਾਈਨ ਆ। ਇਹ ਆਪਣੇ ਕੋਲੇ ਸੋਲੋ ਕਲਰ ਆ ਜੀ, ਕਲਰ ਬਹੁਤ ਸੋਹਣੇ ਨੇ। ਜੋ ਤੁਹਾਨੂੰ ਹੁਣ ਡਿਜ਼ਾਈਨ ਦਿਖਾਵਾਂਗੇ, ਇਸ ਡਿਜ਼ਾਈਨ ਵਿੱਚ ਤੁਹਾਨੂੰ ਚਾਰ ਕਲਰ ਦਿਖਾਵਾਂਗੇ ਜੀ। ਪ੍ਰਾਈਜ਼ ਹੈਗਾ 1150, 1150 ਰੇਟ ਹੈ ਜੀ ਇਹਨਾਂ ਸੂਟਾਂ ਦਾ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸੋਹਣਾ ਬਣਿਆ ਹੋਇਆ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੈ, ਜਰੀ ਦਾ ਵਰਕ ਕਰਿਆ ਹੋਇਆ ਬਰਬਰੀ ਸਿਲਕ 'ਚ। ਸ਼ਾਈਨਿੰਗ ਦੇਖੋ ਤੁਸੀਂ ਕਿੰਨੀ ਆ। ਇਹ ਹੈਗੇ ਦੁਪੱਟੇ ਇਹਨਾਂ ਨਾਲ ਮੈਚਿੰਗ ਸੂਟ ਨੇ। 1150 ਰੇਟ ਆ। ਬਾਟਮ ਆ ਗਈ, 4 ਮੀਟਰ ਦੀ ਬਾਟਮ ਲੱਗੀ ਹੈ, ਤਾਂਬਾ ਕਲਰ ਆ ਗਿਆ ਆਪਣੇ ਕੋਲੇ। ਇਹ ਆ ਗਿਆ ਆਪਣੇ ਕੋਲ ਲਾਈਟ ਬੈਂਜੀ ਸ਼ੇਡ। ਕਲਰ ਸਾਰੇ ਬਹੁਤ ਸੋਹਣੇ ਨੇ, ਨਵੇਂ ਕਲਰ ਨੇ, ਨਵੇਂ ਡਿਜ਼ਾਈਨ ਨੇ। ਸੂਟ ਸਿਉਂ ਕੇ ਪਾਉਂਗੇ ਬਹੁਤ ਸੋਹਣਾ ਸੂਟ ਲੱਗੂ ਜੀ। ਸੋਬਰ ਜਿਹੇ ਕਲਰ ਨੇ ਸਾਰੇ। ਇਹ ਹੈਗਾ ਆਪਣੇ ਕੋਲ ਗ੍ਰੇ ਕਲਰ। ਇਹਨਾਂ ਚੋਂ ਤੁਸੀਂ ਸਿਲੈਕਟ ਕਰ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆ। 1150 ਰੇਟ ਆ ਜੀ ਇਹਨਾਂ ਸੂਟਾਂ ਦਾ। ਜੋ ਤੁਹਾਨੂੰ ਹੁਣ ਕਲਰ ਦਿਖਾ ਰਹੇ ਹਾਂ, ਇਹ ਕਲਰ ਵੀ ਬਹੁਤ ਸੋਹਣਾ, ਸਾਰੇ ਨਵੇਂ ਕਲਰ ਨੇ। 1150 ਰੇਟ ਆ, ਸ਼ਿਪਿੰਗ ਚਾਰਜ ਫ੍ਰੀ ਆ, ਕੈਸ਼ ਔਨ ਡਿਲੀਵਰੀ ਵੀ ਹੈ।
ਫੈਂਸੀ ਸੂਟ ਲੈ ਕੇ ਤੁਹਾਡੇ ਲਈ ਵਰਕ 'ਚ, ਵਰਕ ਦੇ ਸੂਟ ਨੇ। ਬਹੁਤ ਸੋਹਣਾ ਪਿਓਰ ਦਾ ਦੁਪੱਟਾ ਲੱਗਾ 2.5 ਮੀਟਰ ਦਾ, 2.5 ਮੀਟਰ ਦਾ ਕੱਪੜਾ, ਜਾਮ ਕਾਟਨ ਦੀ ਸ਼ਰਟ ਆ, ਜਾਮ ਕਾਟਨ ਦੀ ਤੁਹਾਨੂੰ ਬਾਟਮ ਮਿਲੂਗੀ ਰੈੱਡ ਕਲਰ ਦੀ। ਦੁਪੱਟਾ ਮਿਲੂ ਤੁਹਾਨੂੰ ਫੁੱਲ ਪਿਓਰ, ਫੁੱਲ ਪਿਓਰ ਦਾ ਦੁਪੱਟਾ ਮਿਲੂ ਜੀ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਕਲਰ ਬਹੁਤ ਸੋਹਣੇ ਨੇ, ਸੂਟ ਬਹੁਤ ਸੋਹਣਾ ਬਣ ਕੇ ਤਿਆਰ ਹੋਊ ਜੀ। ਫੈਂਸੀ ਸੂਟ ਰੇ ਪ੍ਰਾਈਜ਼ ਹੈਗਾ 1500, 1500 ਰੇਟ ਆ ਜੀ। ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋਗੇ। ਇਸ ਤਰ੍ਹਾਂ ਦੇ ਡਿਜ਼ਾਈਨ ਨੇ, ਸਾਰਾ ਵਰਕ ਕਰਿਆ ਹੋਇਆ, ਵਰਕ ਬਹੁਤ ਹੈਵੀ ਕਰਿਆ ਹੋਇਆ, ਕੱਟ ਵਰਕ ਵੀ ਮਿਲੂ ਤੁਹਾਨੂੰ, ਇਹ ਸਾਰਾ ਥ੍ਰੈਡ ਵਰਕ ਕਰਿਆ ਹੋਇਆ। 1500 ਪ੍ਰਾਈਜ਼ ਹੈ ਜੀ। ਇਹ ਸੋਲੋ ਕਲਰ ਆ, ਤੁਸੀਂ ਕਿੰਨੇ ਵੀ ਸੂਟ ਲੈ ਸਕਦੇ ਹੋਗੇ। ਇਸ ਤਰ੍ਹਾਂ ਦੇ ਆਪਣੇ ਕੋਲੇ ਇਹ ਸਾਰੇ ਵਾਈਟ ਕਲਰ 'ਚ ਰੈੱਡ ਕਲਰ ਦੀ ਬਾਟਮ ਨਾਲ ਬਹੁਤ ਸੋਹਣੇ ਡਿਜ਼ਾਈਨ ਦੇ ਸੂਟ ਆਏ ਨੇ ਜੀ ਆਪਣੇ ਕੋਲੇ। ਹਾਂਜੀ, ਇਹ ਆ ਗਈ ਆਪਣੇ ਕੋਲੇ ਔਰਗੈਂਜੇ 'ਚ ਵੈਰਾਈਟੀ, ਫੈਂਸੀ ਸੂਟ ਨੇ ਜੀ। ਇਹਨਾਂ ਸੂਟਾਂ ਉੱਪਰ ਤੁਹਾਨੂੰ ਜਰੀ ਵਰਕ ਮਿਲੂਗਾ, ਇਸ ਤਰ੍ਹਾਂ ਹੱਥੀਂ ਕੰਮ ਵੀ ਕਰਿਆ ਹੋਇਆ। ਇਹ ਸਾਰਾ ਬਹੁਤ ਸੋਹਣਾ ਕੰਮ ਕਰਿਆ ਜੀ, ਮੋਤੀ ਵਰਕ ਦਾ ਕੰਮ ਕਰਿਆ, ਬਹੁਤ ਸੋਹਣੀ ਵੈਰਾਈਟੀ ਹੈ ਜੀ, ਡਿਜ਼ਾਈਨ ਬਹੁਤ ਸੋਹਣੇ ਨੇ। ਔਰਗੈਂਜੇ ਦੀ ਸ਼ਰਟ ਹੈ ਜੀ, ਨਾਲ ਤੁਹਾਨੂੰ ਪਿਓਰ ਦੀ ਬਾਟਮ ਮਿਲੂਗੀ, ਬਾਟਮ ਉੱਪਰ ਵਰਕ ਮਿਲੂਗਾ, ਪਾੜਾ ਸਿਲਕ ਦੀ ਬਾਟਮ ਲੱਗੀ ਹੋਈ ਆ। ਔਰਗੈਂਜੇ ਦੀ ਸ਼ਰਟ ਹੈ ਜੀ, ਨਾਲ ਔਰਗੈਂਜੇ ਦਾ ਦੁਪੱਟਾ। 1650 ਰੇਟ ਆ। ਇਹ ਸਾਰੇ ਫੈਂਸੀ ਸੂਟ ਨੇ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ। 2.5 ਮੀਟਰ ਦੇ ਦੁਪੱਟੇ ਨੇ ਇਸ ਤਰ੍ਹਾਂ ਦੇ। 1650 ਰੇਟ ਹੈ। ਤੁਹਾਨੂੰ ਅਸੀਂ ਅਲੱਗ-ਅਲੱਗ ਕਲਰ ਦਿਖਾਵਾਂਗੇ। ਇਸ ਡਿਜ਼ਾਈਨ ਵਿੱਚ ਤੁਹਾਨੂੰ ਕਈ ਕਲਰ ਮਿਲਣਗੇ। ਬਾਟਮ ਤੇ ਵਰਕ ਮਿਲੂਗਾ ਤੁਹਾਨੂੰ, ਇਹ ਸਾਰਾ ਬਾਟਮ ਤੇ ਵਰਕ ਮਿਲੂਗਾ। ਇਹ ਸਾਰਾ ਸੂਟ ਲਾਈਨਿੰਗ ਲਾ ਕੇ ਤਿਆਰ ਹੋਊ ਜੀ। ਫੈਂਸੀ ਸੂਟ ਆ, ਪਾਰਟੀ ਵੇਅਰ ਸੂਟ ਨੇ। ਪਿੰਕ ਕਲਰ ਆ, ਕਲਰ ਬਹੁਤ ਸੋਹਣੇ ਨੇ, ਡਿਜ਼ਾਈਨ ਵੀ ਬਹੁਤ ਸੋਹਣੇ ਨੇ। ਸਿਲੈਕਟ ਕਰ ਸਕਦੇ ਹੋ ਤੁਸੀਂ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਇਹ ਆਪਣੇ ਕੋਲੇ ਔਰਗੈਂਜੇ ਦੇ ਸੂਟ ਨੇ, ਪਿੰਕ ਕਲਰ ਆ ਗਏ, ਲਾਈਟ ਜਿਹੇ ਕਲਰ ਬਹੁਤ ਹੀ ਸੋਹਣੇ ਨੇ। 1650 ਰੇਟ ਹੈ ਜੀ। ਇਹ ਹੈਗਾ ਆਪਣੇ ਕੋਲੇ ਪੈਰਟ ਕਲਰ, ਪੀਚ ਕਲਰ ਆ ਗਿਆ ਜੀ। ਕਈ ਕਲਰ ਨੇ ਇਸ ਡਿਜ਼ਾਈਨ ਵਿੱਚ। ਇਹ ਸਾਰਾ ਤੁਹਾਨੂੰ ਵਰਕ ਮਿਲੂਗਾ, ਬਹੁਤ ਸੋਹਣਾ ਕਰਿਆ ਇਹਨਾਂ ਸੂਟਾਂ ਉੱਪਰ। ਫੈਂਸੀ ਸੂਟ ਨੇ, 1650 ਰੇਟ ਆ ਇਹਨਾਂ ਸੂਟਾਂ ਦਾ। ਸਕਾਈ ਦਾ ਕਲਰ ਆ ਗਿਆ ਜੀ, ਸਕਾਈ ਕਲਰ ਆ ਗਿਆ ਜੀ। ਡਿਜ਼ਾਈਨ ਬਹੁਤ ਸੋਹਣੇ ਨੇ, ਕਲਰ ਵੀ ਬਹੁਤ ਵਧੀਆ, ਕਲਰ ਵੀ ਬਹੁਤ ਵਧੀਆ, ਡਿਜ਼ਾਈਨ ਵੀ ਬਹੁਤ ਵਧੀਆ। ਹੈਗਾ ਆਪਣੇ ਕੋਲੇ ਲਵੈਂਡਰ ਕਲਰ, ਲਵੈਂਡਰ ਕਲਰ ਆ ਗਿਆ ਜੀ। ਦੁਪੱਟੇ ਬਹੁਤ ਵਧੀਆ ਇਹਨਾਂ ਸੂਟਾਂ ਨਾਲ, ਬਹੁਤ ਸੋਹਣੇ ਦੁਪੱਟੇ ਨੇ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਵੀ ਹੈ। WhatsApp number 2 ਆਪਣੇ ਸਕਰੀਨ ਉੱਪਰ ਚੱਲ ਰਹੇ ਨੇ, ਤੁਸੀਂ ਸਿਲੈਕਟ ਕਰ ਸਕਦੇ ਹੋ, ਸੂਟ ਮੰਗਵਾ ਸਕਦੇ ਹੋ ਸਕਰੀਨਸ਼ਾਟ ਸੈਂਡ ਕਰਕੇ। ਇਹ ਸਾਰੇ ਆਪਣੇ ਕੋਲੇ ਕਲਰ ਨੇ ਇਸ ਡਿਜ਼ਾਈਨ ਵਿੱਚ। 1650 ਰੇਟ। ਟੈਬੀ ਸਿਲਕ ਦੇ ਸੂਟ ਲੈ ਕੇ ਆਏ ਤੁਹਾਡੇ ਲਈ ਫੈਂਸੀ, ਪਿਓਰ ਟੈਬੀ ਸਿਲਕ ਲੱਗੀ ਹੋਈ ਹੈ, 2.5 ਮੀਟਰ ਦੀ ਸ਼ਰਟ ਲੱਗੀ ਹੋਈ ਹੈਗੀ, ਨਾਲ ਪਿਓਰ ਮਸਲੀਨ ਦੀ ਬਾਟਮ, ਪਿਓਰ ਮਸਲੀਨ ਦੀ ਬਾਟਮ ਆ ਜੀ। ਦੁਪੱਟਾ ਵੀ ਤੁਹਾਨੂੰ ਟੈਬੀ ਸਿਲਕ ਦਾ ਮਿਲੂਗਾ। ਇਹਨਾਂ ਸੂਟਾਂ ਉੱਪਰ ਤੁਹਾਨੂੰ ਪ੍ਰਿੰਟ ਵੀ ਮਿਲੂ ਜੀ, ਹੱਥੀਂ ਕੰਮ ਕਰਿਆ ਹੋਇਆ ਵੀ ਮਿਲੂਗਾ। ਬਹੁਤ ਸੋਹਣੇ ਡਿਜ਼ਾਈਨ ਨੇ, ਕਲਰ ਵੀ ਬਹੁਤ ਵਧੀਆ। 2.5 ਮੀਟਰ ਵਾਂਗੂ ਦੁਪੱਟੇ ਨੇ। ਦੁਪੱਟੇ ਦਾ ਪਣਾ ਦੇਖੋ ਤੁਸੀਂ ਕਿੰਨਾ 1750 ਰੇਟ ਹੈ ਇਹਨਾਂ ਸੂਟਾਂ ਦਾ, ਕਿਉਂਕਿ ਇਹ ਸਾਰੇ ਫੈਂਸੀ ਸੂਟ ਨੇ ਜੀ। ਕਈ ਵਾਰ ਕਸਟਮਰ ਕਹਿ ਦਿੰਦੇ ਸਾਨੂੰ ਪ੍ਰਿੰਟ ਸੂਟ ਫੈਂਸੀ ਚਾਹੀਦੇ ਨੇ, ਇਹ ਉਸ ਤਰ੍ਹਾਂ ਦੀ ਵੈਰਾਈਟੀ ਹੈ ਜੀ। ਬਹੁਤ ਸੋਹਣੇ ਸੂਟ ਨੇ, ਕੱਪੜਾ ਹੀ ਬਹੁਤ ਵਧੀਆ, ਬਹੁਤ ਸੋਹਣਾ ਕੱਪੜਾ ਹੈ। ਪਿਓਰ ਟੈਬੀ ਸਿਲਕ ਦੇ ਸੂਟ ਨੇ। ਸਾਈਡ ਤੇ ਤੁਹਾਨੂੰ ਬਾਜੂ ਦਾ ਡਿਜ਼ਾਈਨ ਵੀ ਮਿਲੂਗਾ। ਤੁਹਾਨੂੰ ਅਸੀਂ ਤਿੰਨ ਡਿਜ਼ਾਈਨ ਦਿਖਾਵਾਂਗੇ ਜੀ। ਆਪਣੇ ਕੋਲੇ ਪਹਿਲਾ ਡਿਜ਼ਾਈਨ ਆ, ਕਲਰ ਸੇਮ ਹੋਣਗੇ। ਡਿਜ਼ਾਈਨ ਤੁਹਾਨੂੰ ਅਸੀਂ ਤਿੰਨ ਦਿਖਾਵਾਂਗੇ, ਬਹੁਤ ਸੋਹਣੇ ਡਿਜ਼ਾਈਨ ਨੇ। ਪਿੰਕ ਕਲਰ ਆ ਗਿਆ ਆਪਣੇ ਕੋਲੇ, 1750 ਰੇਟ ਹੈ ਇਹਨਾਂ ਸੂਟਾਂ ਦਾ। ਫੈਂਸੀ ਸੂਟ ਨੇ ਜੀ, ਬਹੁਤ ਵਧੀਆ ਵੈਰਾਈਟੀ ਹੈ, ਟੈਬੀ ਸਿਲਕ ਦੇ ਸੂਟ ਨੇ। ਇਹ ਕਲਰ ਵੀ ਬਹੁਤ ਸੋਹਣਾ ਜੋ ਤੁਹਾਨੂੰ ਹੁਣ ਦਿਖਾ ਰਹੇ ਆ, ਲਾਈਟ ਗ੍ਰੀਨ ਜਿਹਾ ਕਲਰ ਆ, ਬਹੁਤ ਹੀ ਵਧੀਆ। ਇਹ ਹੈਗਾ ਆਪਣੇ ਕੋਲੇ ਲੈਮਨ ਕਲਰ। ਲੈਮਨ ਕਲਰ ਆ ਗਿਆ ਜੀ। 2.5 ਮੀਟਰ ਦੀ ਸ਼ਰਟ ਆ, 2.75 ਮੀਟਰ ਵਾਂਗੂ ਬਾਟਮ ਲੱਗੀ ਹੋਈ ਹੈ ਇਹਨਾਂ ਸੂਟਾਂ ਨਾਲ। 1750 ਰੇਟ ਆ। ਪੀਚ ਕਲਰ ਆ ਗਿਆ। ਡਿਜ਼ਾਈਨ ਦੇਖ ਲਓ ਤੁਸੀਂ, ਤੁਹਾਨੂੰ ਅਸੀਂ ਤਿੰਨ ਡਿਜ਼ਾਈਨ ਦਿਖਾਵਾਂਗੇ ਜੀ। ਇਹ ਪਹਿਲਾ ਆਪਣੇ ਕੋਲੇ ਪਹਿਲਾ ਡਿਜ਼ਾਈਨ ਆ। ਇਹਨਾਂ ਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋਗੇ। ਇਹ ਸਾਰੇ ਸੂਟ ਹੇਠਾਂ ਲਾਈਨਿੰਗ ਲੱਗੂਗੀ, ਕਿਉਂਕਿ ਫੈਂਸੀ ਸੂਟ ਨੇ ਜੀ। ਇਹ ਹੈਗਾ ਆਪਣੇ ਕੋਲੇ ਦੂਸਰਾ ਡਿਜ਼ਾਈਨ। ਤਿੰਨ ਡਿਜ਼ਾਈਨ ਨੇ ਆਪਣੇ ਕੋਲੇ ਇਸ ਕੱਪੜੇ ਵਿੱਚ। 1750 ਰੇਟ ਹੈ ਜੀ। ਇਹਦੇ ਤੁਹਾਨੂੰ ਸਾਈਡ ਤੇ ਪ੍ਰਿੰਟ ਮਿਲੂਗਾ, ਸਾਈਡ ਤੇ ਇਸ ਤਰ੍ਹਾਂ ਦਾ ਪ੍ਰਿੰਟ ਮਿਲੂ ਜੀ ਬਾਜੂ ਤੇ। ਇਹਨਾਂ ਸੂਟਾਂ ਉੱਪਰ ਤੁਹਾਨੂੰ ਮੋਤੀ ਵਰਕ ਦਾ ਕੰਮ ਵੀ ਮਿਲੂਗਾ। ਦੁਪੱਟੇ ਦਾ ਡਿਜ਼ਾਈਨ ਵੀ ਤੁਹਾਨੂੰ ਦਿਖਾ ਦਿੰਦੇ ਆ। 2.5 ਮੀਟਰ ਵਾਂਗੂ ਇਹਨਾਂ ਸੂਟਾਂ ਦੇ ਦੁਪੱਟੇ ਨੇ। 2.75 ਮੀਟਰ ਦੀ ਸਲਵਾਰ ਆ ਜੀ, 2.5 ਮੀਟਰ ਦੀ ਸ਼ਰਟ ਆ ਗਈ। ਇਸ ਤਰ੍ਹਾਂ ਦੇ ਦੁਪੱਟੇ ਨੇ ਪ੍ਰਿੰਟ। ਪਿਓਰ ਟੈਬੀ ਸਿਲਕ ਦੇ ਸੂਟ ਆ, ਰੇਟ ਸਿਰਫ 1750, 1750 ਰੇਟ ਹੈ ਜੀ ਇਹਨਾਂ ਸੂਟਾਂ ਦਾ। ਪਹਿਲਾਂ ਆਪਣੇ ਕੋਲੇ ਪਿੰਕ ਕਲਰ ਆ ਗਿਆ, ਕਲਰ ਸੇਮ ਮਿਲਣਗੇ, ਸਿਰਫ ਜੋ ਡਿਜ਼ਾਈਨ ਆ ਇਸ ਦਾ ਚੇਂਜ ਆ। ਇਹ ਆ ਗਿਆ ਆਪਣੇ ਕੋਲੇ ਲੈਮਨ ਕਲਰ, ਲਾਈਟ ਜੇ ਬਹੁਤ ਸੋਹਣੇ ਕਲਰ ਨੇ, ਡਿਜ਼ਾਈਨ ਵੀ ਬਹੁਤ ਵਧੀਆ, ਫੈਂਸੀ ਸੂਟ ਨੇ ਜੀ। ਟੈਬੀ ਸਿਲਕ 'ਚ ਆਪਣੇ ਕੋਲ ਕੱਪੜਾ। ਪੀਚ ਕਲਰ ਆ ਗਿਆ ਜੀ। ਇਹ ਹੈਗਾ ਆਪਣੇ ਕੋਲੇ ਸੀ ਗ੍ਰੀਨ ਕਲਰ। ਇਸ ਡਿਜ਼ਾਈਨ ਵਿੱਚ ਚਾਰ ਕਲਰ ਨੇ ਆਪਣੇ ਕੋਲੇ। ਹਾਂਜੀ, ਇੱਕ ਡਿਜ਼ਾਈਨ ਇਹ ਹੈ ਆਪਣੇ ਕੋਲੇ। ਡਿਜ਼ਾਈਨ ਦੇਖ ਲਓ ਤੁਸੀਂ, ਤਿੰਨ ਡਿਜ਼ਾਈਨ ਨੇ। ਟੈਬੀ ਸਿਲਕ ਦੇ ਸੂਟ ਨੇ, 1750 ਰੇਟ ਹੈ ਜੀ। ਲਵੈਂਡਰ ਕਲਰ ਆ ਗਿਆ ਆਪਣੇ ਕੋਲੇ। ਇਹਨਾਂ ਨਾਲ ਹੈਗੇ ਨੇ ਇਸ ਤਰ੍ਹਾਂ ਦੇ ਦੁਪੱਟੇ। 1750 ਰੇਟ ਆ, ਫੈਂਸੀ ਸੂਟ ਨੇ ਵਧੀਆ, ਤੁਸੀਂ ਕਿਸੇ ਪ੍ਰੋਗਰਾਮ ਤੇ ਪਾ ਸਕਦੇ ਹੋ। ਪਿਓਰ ਮਸਲੀਨ ਦੀ ਬਾਟਮ ਲੱਗੀ ਹੋਈ ਹੈਗੀ। ਸ਼ਰਟ ਦਾ ਡਿਜ਼ਾਈਨ ਦੇਖ ਲਓ, ਸਾਈਡ ਤੇ ਆ ਗਿਆ ਬਾਜੂ ਦਾ ਡਿਜ਼ਾਈਨ। ਲਵੈਂਡਰ ਕਲਰ ਆ ਗਿਆ ਆਪਣੇ ਕੋਲੇ। ਇਹ ਆ ਗਿਆ ਆਪਣੇ ਕੋਲੇ ਸਕਾਈ ਦਾ ਕਲਰ। ਕਲਰ ਸਾਰੇ ਬਹੁਤ ਸੋਹਣੇ ਨੇ ਇਹਨਾਂ ਡਿਜ਼ਾਈਨਾਂ ਵਿੱਚ, ਕਲਰ ਵੀ ਸੋਹਣੇ ਨੇ, ਕੱਪੜਾ ਵੀ ਬਹੁਤ ਵਧੀਆ, ਫੈਬਰਿਕ ਬਹੁਤ ਸੋਹਣਾ ਫੈਬਰਿਕ ਆ ਜੀ। ਇਹ ਆ ਗਿਆ ਆਪਣੇ ਕੋਲੇ ਪਿੰਕ ਕਲਰ।
ਹਾਂਜੀ, ਇਹ ਸਕਾਈ ਦਾ ਕਲਰ ਆ ਗਿਆ। ਪਹਿਲਾਂ ਤੁਹਾਨੂੰ ਸੀ ਗ੍ਰੀਨ ਕਲਰ ਦਿਖਾਇਆ ਸੀ, ਇਹ ਸਕਾਈ ਕਲਰ ਆ ਗਿਆ ਜੀ। ਇਹ ਸੀ ਸਾਰੀ ਆਪਣੀ ਅੱਜ ਦੀ ਵੈਰਾਈਟੀ। ਬਹੁਤ ਸੋਹਣੇ ਸੂਟ ਨੇ ਜੀ, ਫੈਂਸੀ ਸੂਟ ਲੈ ਕੇ ਆਏ ਤੁਹਾਡੇ ਲਈ। ਇਹਨਾਂ ਵਿੱਚੋਂ ਜੋ ਵੀ ਤੁਹਾਨੂੰ ਪਸੰਦ ਆ, ਤੁਸੀਂ ਸਿਲੈਕਟ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ ਜੀ। ਜੋ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ, ਸੇਮ ਤੁਹਾਡੇ ਕੋਲੇ ਅਸੀਂ ਪਹੁੰਚਾਵਾਂਗੇ। ਪ੍ਰਾਈਜ਼ ਵਗੈਰਾ ਅਸੀਂ ਨਾਲ ਸ਼ੋਅ ਕਰੇ ਨੇ। ਸ਼ਿਪਿੰਗ ਚਾਰਜ ਫ੍ਰੀ ਹੈ, ਕੈਸ਼ ਔਨ ਡਿਲੀਵਰੀ ਹੈ। ਤੁਸੀਂ ਸਿਲੈਕਟ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਧੰਨਵਾਦ ਜੀ।